ਬਹੁਤ ਜ਼ਿਆਦਾ ਪਾਣੀ ਵੱਧ ਗਿਆ ਜੀ ਕੱਲ੍ਹ ਨਾਲੋਂ, ਬਹੁਤ ਜ਼ਿਆਦਾ। ਸਤਲੁਜ ਦਾ ਬਹੁਤ ਖਤਰਾ ਬਣਿਆ, ਬਹੁਤ ਜ਼ਿਆਦਾ।
ਇਹ ਮੀਂਹ ਤੋਂ ਥੱਲੇ ਹੋ ਕੇ ਫੇਰ ਆ, ਮੀਂਹ ਰੁਕਦਾ ਨਹੀਂ ਪਿਆ।
ਹਾਂਜੀ, ਇੱਧਰੋਂ ਵੀ ਬਸ ਆ ਬੰਨ ਦਾ ਬਸ ਥੋੜਾ ਲੈਵਲ ਨਾਲ ਲੱਗਾ ਪਿਆ, ਬੰਨ ਦੇ ਨਾਲ ਹੀ ਬਿਲਕੁਲ। ਕਿੰਨਾ ਖਤਰਾ ਬਣਿਆ ਪਿਆ, ਥੋੜਾ ਜਿਹਾ ਹੀ ਬੰਨ ਹੈ। ਚੱਲ ਪਬਲਿਕ ਲੱਗੀ ਹੋਈ, ਪਰ ਬਹੁਤ ਜ਼ਿਆਦਾ ਇੰਨਾ ਪਾਣੀ ਕੰਟਰੋਲ ਕਰਨਾ ਬਹੁਤ ਮੁਸ਼ਕਿਲ ਆ। ਪਾਣੀ ਦੀ ਸਪੀਡ ਬਹੁਤ ਜ਼ਿਆਦਾ।
ਬਈ ਇੱਧਰ ਝੋਨਾ ਝਾਨਾ ਹੈਗਾ ਸੀ ਸਾਰੇ।
ਸਾਰੇ ਪਾਸੇ ਝੋਨਾ ਸੀਗਾ ਜੀ।
ਉਹ ਦੇਖਦਾ ਨਾ, ਉਹ ਗਾਂਹ ਉੱਥੇ ਹਰਾ ਹਰਾ।
ਆਹੋ, ਵਾਵਾ।
ਹਾਂ, ਸਾਰਾ ਹੀ ਝੋਨਾ ਸੀਗਾ। ਉਹ ਉਹ ਜਿਹੜੀ ਝੁੱਗ ਝੁੱਗੀ ਆ ਆ ਝੁੱਗੀ ਤੋਂ ਉਰਲੇ ਪਾਸੇ ਝੋਨਾ ਸੀ।
ਉਹ ਉਹ ਸਾਹਮਣੇ ਪਿੰਡ ਕਿਹੜਾ? ਉਹ ਪਿੰਡ ਆ ਸਾਹਮਣੇ ਕੋਈ?
ਹਾਂਜੀ ਹਾਂਜੀ, ਮੰਨੋ ਮਾਛੀ।
ਕਿਹੜਾ ਪਿੰਡ ਆ?
ਮਾਨੂੰ ਮੱਛ।
ਉਹ ਚ ਪਾਣੀ ਵੜ ਗਿਆ ਸਾਰੇ?
ਬਹੁਤ ਜ਼ਿਆਦਾ।
ਉਹ ਚਲ ਗਏ ਹੋਣੇ ਲੋਕ?
ਉਹਦਾ ਫਿਰ ਉੱਤੇ ਉਧਰੋਂ ਦਰਿਆ ਵੀ ਮਾਰਦਾ, ਬਿਆਸ ਵੀ ਮਾਰਦਾ।
ਉਹ ਤਾਂ ਬਹੁਤ ਜ਼ਿਆਦਾ ਵਿਚਾਰੇ ਫਸੇ ਫਸੇ ਪਏ
ਗਏ ਨਹੀਂ ਉਹ ਲੋਕ, ਉੱਠੇ ਨਹੀਂ ਉੱਥੋਂ?
ਉਹ ਯਾਰ ਹੁਣ ਜਿਹੜੀ ਚੀਜ਼ ਹੈ ਵੀ ਘਰੇਲੂ ਸਮਾਨ, ਉਹ ਤਾਂ ਲਿਜਾ ਸਕਦੇ ਆ, ਹੁਣ ਵੱਡੀ ਸਾਨੂੰ ਸਾਧਨ
ਨੇ।
ਨਹੀਂ, ਮੰਨ ਲਾ ਉੱਥੋਂ ਨਿਕਲੇ ਤਾਂ ਹੋਣੇ, ਰਾਹ ਰੂਹ ਕਿਸੇ ਪਾਸੇ ਚੜ ਗਏ ਹੋਣੇ।
ਕਿੱਧਰ ਜਾਣਾ? ਜਨਾਨੀਆਂ ਕੱਢ ਸਕਦੇ, ਬੰਦੇ ਤਾਂ ਬਹਿਣਗੇ ਜ਼ਮੀਨ ਤੇ, ਮਾਲ ਡੰਗਰ ਕਿੱਧਰ ਜਾਣਾ?
ਉਹ ਕੱਲ ਜਿਹੜੀ ਆ, ਉਹ ਕੱਲ ਨੋਚ ਆ, ਉਹ ਜਿਹੜੀ ਉਹ ਅੱਗੇ ਤੱਕ ਬਣਾ ਦਿੱਤੀ ਸੀ।
ਹਾਂ, ਰੁੜ ਗਈ।
ਉਹ ਨੋਚ ਜਿਹੜੀ ਬਹੁਤ ਅੱਗੇ ਤੱਕ ਬਣਾਈ, ਉਹ ਰਾਤੋਂ ਰਾਤ ਰੁੜ ਗਈ।
ਅੱਛਾ, ਇਹ ਤਾਂ ਮਹਾਰਾਜ ਨੇ ਬਚਾਉਣਾ ਜੇ
ਹਾਂਜੀ, ਬਹੁਤ ਜ਼ਿਆਦਾ। ਔਰ
ਆ ਜਿੰਨੀ ਸਪੀਡ
ਬਚਾਉਣਾ।
ਔਰ ਆਹ ਸਾਰੇ ਅੱਜ ਲਾ ਲਾ ਕੇ ਤਾਰਾਂ ਦੇ ਤੇ ਉਹ ਕੱਲ ਨੋਚ ਬਹੁਤ ਜ਼ਿਆਦਾ ਬਣਾਈ ਪਈ ਸੀ ਅੱਗੇ।
ਇਹਦਾ ਅੱਗੇ।
ਹਾਂ।
ਰਾਤੋਂ ਰਾਤ ਲੇਵਲ ਹੀ ਪਾਣੀ ਦਾ ਬਹੁਤ ਜ਼ਿਆਦਾ ਵੱਧ ਗਿਆ।